ਜਾਂਦੇ ਹੁੰਦੇ ਪਹਿਲੇ, ਮੈਨੂੰ ਕੀ ਦੱਸੋ ਯਾਰ।
ਡਰਨ ਵਾਲੇ ਬੰਦੇ ਨਹੀਂ।
ਲੱਗਾ ਧਮਾਕਾ।
ਨਮਸਕਾਰ, ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼। ਪਠਾਨਕੋਟ ਦੇ ਪਿੰਡ ਸੋਲੀ ਬੋਲੀ ਵਿਖੇ ਉਸ ਵੇਲੇ ਦਹਿਸ਼ਤ ਦਾ ਮਾਹੌਲ ਬਣ ਗਿਆ, ਜਦੋਂ ਪਿੰਡ ਦੇ ਲੋਕਾਂ ਨੇ ਇੱਕ ਖੇਤ ਦੇ ਵਿੱਚ ਇੱਕ ਬੰਬ ਦਾ ਗੋਲਾ ਜ਼ਮੀਨ ਤੇ ਡਿੱਗਿਆ ਹੋਇਆ ਵੇਖਿਆ। ਇਸ ਚਲਦੇ ਉਹਨਾਂ ਨੇ ਇਸ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਅਤੇ ਮੌਕੇ ਤੇ ਪੁੱਜੀ ਪੁਲਿਸ ਨੇ ਇਸ ਪੂਰੇ ਮਾਮਲੇ ਦੇ ਲਈ ਸੈਨਾ ਨੂੰ ਇਤਲਾਹ ਦਿੱਤੀ, ਜਿਸ ਤੋਂ ਬਾਅਦ ਮੌਕੇ ਤੇ ਪਹੁੰਚੀ ਸੈਨਾ ਵੱਲੋਂ ਦਿੱਤੀ ਗਈ ਜਾਣਕਾਰੀ ਦੇ ਤਹਿਤ ਖੁਲਾਸਾ ਹੋਇਆ ਕਿ ਇਹ ਗੋਲਾ ਇੱਕ ਮੋਰਟਾਰ ਦਾ ਗੋਲਾ ਹੈ, ਜੋ ਕਿ ਪਿਛਲੇ ਦਿਨੀਂ ਦੌਰਾਨ ਭਾਰਤ ਪਾਕਿਸਤਾਨ ਤਣਾਅ ਦੇ ਚਲਦੇ ਇੱਥੇ ਡਿੱਗਿਆ ਹੋਇਆ। ਲੱਗਦਾ ਹੈ ਕਿ ਮੋਰਟਾਰ ਦਾ ਗੋਲਾ ਜਿੰਦਾ ਹੋਣ ਦੇ ਕਾਰਨ ਸੈਨਾ ਵੱਲੋਂ ਉਸ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਡਿਫਿਊਜ਼ ਕੀਤਾ ਗਿਆ। ਫਿਲਹਾਲ ਕਿਸੇ ਤਰ੍ਹਾਂ ਦਾ ਕੋਈ ਵੀ ਜਾਨੀ ਨੁਕਸਾਨ ਹੋਣ ਦਾ ਸਮਾਚਾਰ ਨਹੀਂ ਹੈ। ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼, ਰਕੇਸ਼ ਸ਼ਰਮਾ, ਬਮਿਆਲ।
ਇਹ ਭਾਰਤ ਪਾਕ ਯੁੱਧ ਦੌਰਾਨ ਬੰਬ ਪਿਆ ਸੀਗਾ ਤੇ ਸਰਪੰਚ ਸਾਹਿਬ ਨੇ ਇਨਫੋਰਮੇਸ਼ਨ ਦਿੱਤੀ ਥਾਣੇ। ਥਾਣੇ ਆਣ ਕੇ ਦੇਖਿਆ ਤੇ ਆਰਮੀ ਅਫਸਰਾਂ ਬੁਲਾਇਆ ਗਿਆ, ਜੋ ਕਿ ਉਹਨਾਂ ਆਣ ਕੇ ਨਸ਼ਟ ਕਰਤਾ। ਕੋਈ ਕਿਸੇ ਤਰ੍ਹਾਂ ਦਾ ਨੁਕਸਾਨ ਨਹੀਂ ਹੋਇਆ। ਖੇਤਾਂ ਦੇ ਵਿੱਚ ਮਿਲਿਆ ਸੀਗਾ ਕਿ ਕਿਸੇ ਤਰ੍ਹਾਂ ਕੋਈ ਨੁਕਸਾਨ ਨਹੀਂ ਹੋਇਆ।
ਬੰਬ ਜਿੰਦਾ ਹੀ ਸੀਗਾ ਜੀ?
ਹਾਂ, ਬੰਬ ਜਿੰਦਾ ਸੀਗਾ।
ਡਿਫਿਊਜ਼ ਕਰਤਾ ਉਹਨੂੰ?
ਹਾਂ, ਡਿਫਿਊਜ਼ ਕਰਤਾ ਜੀ। ਕਾਫੀ ਧਮਾਕਾ ਹੋਇਆ ਤੇ ਫੌਜ ਨੇ ਆਣ ਕੇ ਡਿਸਪੋਜ਼ ਕੀਤਾ ਜਿੰਦਾ ਬੰਬ ਸੀ।